ਚਰਚਾ ਹੋ ਰਹੀ ਆ ਬੜਾ ਸਰਾਇਆ ਵੀ ਜਾ ਰਿਹਾ ਇਸ ਕਾਰਜ ਨੂੰ ਕਿਵੇਂ ਖਿਆਲ ਆਇਆ ਕਿ ਸ਼ਾਈ ਇਮਾਮ ਜੀ ਤੋਂ ਇਸ ਦਾ ਨੀ ਪੱਥਰ ਖਵਾਇਆ ਜਾਵੇ ਸੱਚਾ ਖਿਆਲ ਤੇ ਪ੍ਰਮਾਤਮਾ ਲਿਓਣ ਵਾਲਾ ਤੇ ਮੈਂ ਜਦੋਂ ਉਹਨਾਂ ਨੂੰ ਮਿਲਿਆ ਮੈਂ ਕਿਹਾ ਜੀ ਇੱਦਾਂ-ਇੱਦਾਂ ਕਰਕੇ ਅਸੀਂ ਗੁਰਦਾਰ ਸਾਹਿਬ ਦਾ ਨੀ ਪੱਥਰ ਰੱਖਣਾ ਪਹਿਲੇ ਮੈਂ ਕੱਲਾ ਹੀ ਆਇਆ ਤੁਹਾਡੇ ਕੋਲ ਹੂੰ ਕਈ ਵੀਰ ਬੰਦੇ ਹੁੰਦਾ ਨਾ ਵੀ ਗੁਰਦੁਆਰਾ ਸਾਹਿਬ ਦਾ ਨੀਂਬਤਰੇ ਇਕੱਲਾ ਹੀ ਚੌਧਰੀ ਬਣਿਆ ਵੀ ਆਏ ਆ ਮੈਂ ਕਿਹਾ ਜੀ ਮੈਂ ਇਕੱਲਾ ਆਇਆ ਬਾਕੀ ਮੇਰੀ ਕਮੇਟੀ ਵਾਲੇ ਆਣਗੇ ਤੇ ਕਹਿੰਦੇ ਕੋਈ ਗੱਲ ਨਹੀਂ ਕਹਿੰਦੇ ਤੁਸੀਂ ਡੇਟ ਰੱਖ ਲਓ ਕੋਲ ਗਏ ਅਸੀਂ ਦੱਸਿਆ ਜੀ ਇਦਾਂ ਕਰਕੇ ਆ ਵੀ ਡੇਟ ਅਸੀਂ 5 ਜਨਵਰੀ ਰੱਖ ਲਈ ਹੈ ਕਹਿੰਦੇ ਯਾਰ ਉਸ ਦਿਨ ਸ਼ੁੱਕਰਵਾਰ ਆ ਰਿਹਾ ਮੈਂ ਕਹਾ ਹਾਂ ਜੀ ਕਹਿੰਦੇ ਦੀ ਚੇਂਜ ਮੈਂ ਕਹੀ ਸ਼ੁੱਕਰਵਾਰ ਮੈਂ ਆਪੇ ਜੁਮੇ ਦੀ ਨਿਵਾਜ ਦਾ ਰੱਖਿਆ ਸੀ ਤੇ ਬੜੇ ਖੁਸ਼ ਹੋਏ ਉਹਨਾਂ ਨੇ ਉਸ ਲਈ ਆਪਣਾ ਫੋਨ ਲਿਆ ਪੀਐਸਓ ਸਾਹਿਬ ਨੂੰ ਫੋਨ ਲਾਇਆ ਤੇ ਆਪਣੇ ਵੀ ਨੋਟ ਕਰ ਲਿਆ ਕਹਿੰਦੇ ਜੇ ਅਸੀਂ ਆਵਾਂਗੇ ਕੋਈ ਜਦੋਂ ਆਏ ਆ ਫਿਰ ਸੰਗਤਾਂ ਦਾ ਇਦਾਂ ਦਾ ਮਤਲਬ ਪਿਆਰ ਸਤਿਕਾਰ ਦੇਖ ਕੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕੋਈ ਲਫ਼ਜ਼ ਨਹੀਂ ਉਹਨਾਂ ਦਾ ਰਿਸਪੌਂਸ ਹੀ ਬਹੁਤ ਉਹ ਕਹਿੰਦੇ ਸੀ ਤੁਸੀਂ ਮੀਆਂ ਮੀਰ ਜੀ ਦੀ ਯਾਦ ਤਾਜ਼ਾ ਕਰਵਾ ਰਹੇ ਸਾਨੂੰ ਸਾਨੂੰ ਉਹਨਾਂ ਦੀ ਯਾਦ ਆ ਰਹੀ ਹੈ ਤੇ ਗੁਰੂ ਸਾਹਿਬ ਦੀ ਬਖਸ਼ਿਸ਼ ਸਾਨੂੰ ਕੋਈ ਨਹੀਂ ਅਸੀਂ ਏਡੇ ਕੋਈ ਐਜੂਕੇਟਿਡ ਨਹੀਂ ਐਨੇ ਪੜ੍ਹੇ ਲਿਖੇ ਨਹੀਂ ਹੈ ਵੀ ਜਿਹੜੇ ਸਾਨੂੰ ਅਸੀਂ ਬਹੁਤ ਬੁੱਧੀਜੀਵੀ ਆ ਮਹਾਰਾਜ ਨੇ ਬਸ ਇਦਾਂ ਦਿੱਤੇ ਤੇ ਅਸੀਂ ਚੱਲ ਪਏ ਤੋ ਮੈਂ ਅਲਫ਼ਾਜ਼ ਦੇ ਵਿੱਚ ਆਪਣੀ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦਾ ਲੇਕਿਨ ਫਿਰ ਵੀ ਮੈਨੂੰ ਦਿਲੋਂ ਬਹੁਤ ਬਹੁਤ ਖੁਸ਼ੀ ਹੋਈ ਮੈਨੂੰ ਖੁਸ਼ੀ ਇਸ ਲਈ ਹੋਈ ਕਿ ਇੱਥੇ ਖੇਰਾਬਾਦ ਦੇ ਵਿੱਚ ਯਾਦ ਤਾਜ਼ਾ ਹੋਈ ਯਾਦ ਕਿਹੜੀ ਤਾਜ਼ਾ ਹੋਈ ਕਿ ਸ਼੍ਰੀ ਦਰਬਾਰ ਸਾਹਿਬ ਦੇ ਨਹੀਂ ਪੱਥਰ ਜਿਹੜਾ ਹੈਗਾ ਉਹ ਗੁਰੂ ਸਾਹਿਬ ਨੇ ਸਾਈ ਮੀਆਂ ਮੀਰ ਜੀ ਤੋਂ ਰਖਵਾਇਆ ਸੀਗਾ ਜਿਹੜਾ ਫਿਰਕੂ ਅੰਸਰ ਨੇ ਉਹ ਆਪਣਾ ਨਫ਼ਰਤ ਦਾ ਕੰਮ ਕਰਦੇ ਪਏ ਲੇਕਿਨ ਜਿਹੜੇ ਜਿਹੜੇ ਬੰਦੇ ਆਪਣੇ ਗੁਰੂ ਨੂੰ ਮੰਨਦੇ ਆਪਣੇ ਧਾਰਮਿਕ ਗ੍ਰੰਥ ਨੂੰ ਮੰਨਦੇ ਤੋ ਉਹ ਬੰਦਾ ਉਹ ਬੰਦੇ ਹਮੇਸ਼ਾ ਪਿਆਰ ਦਾ ਮੈਸੇਜ ਹੁਸ਼ਿਆਰਪੁਰ ਦੇ ਪਿੰਡ ਖੈਰਾਬਾਦ ਦੇ ਲੋਕਾਂ ਨੇ ਭਾਈਚਾਰਕ ਸਾਂਝ ਦੀ ਮਿਸਾਲ ਪੇਸ਼ ਕੀਤੀ ਹੈ ਪਿੰਡ ਦੇ ਵਿੱਚ ਇੱਕ ਗੁਰੂ ਘਰ ਦੀ ਇਮਾਰਤ ਦਾ ਨਿਰਮਾਣ ਕਰਵਾਇਆ ਜਾ ਰਿਹਾ ਔਰ ਇਸ ਇਮਾਰਤ ਦਾ ਨੀਂ ਪੱਥਰ ਸ਼ਾਹੀ ਇਮਾਮ ਤੋਂ ਰਖਵਾਇਆ ਗਿਆ ਤਾਂ ਇਸ ਕੰਮ ਦੀ ਸਾਰੇ ਪਾਸੇ ਚਰਚਾ ਹੋ ਰਹੀ ਹੈ ਪਿੰਡ ਦੇ ਲੋਕ ਸਾਡੇ ਨਾਲ ਮੌਜੂਦ ਹੈਗੇ ਨੇ ਉਸੇ ਗੁਰੂ ਘਰ ਦੇ ਵਿੱਚ ਅਸੀਂ ਮੌਜੂਦ ਹੈਗੇ ਆ ਜਿੱਥੇ ਸ਼ਹੀ ਇਮਾਮ ਹੁਣਾਂ ਦੇ ਵੱਲੋਂ ਨਹੀਂ ਪੱਥਰ ਰੱਖਿਆ ਗਿਆ ਸੀਗਾ ਤਾਂ ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕਰਦੇ ਆ ਕਿਉਂਕਿ ਇਹਨਾਂ ਦੇ ਵੱਲੋਂ ਇਹ ਕਾਰਜ ਕੀਤਾ ਗਿਆ ਸੀਗਾ ਤਾਂ ਇਸੇ ਦੀ ਜਿਹੜੀ ਆ ਚਰਚਾ ਹੋ ਰਹੀ ਹੈ ਔਰ ਭਾਈਚਾਰਕ ਸਾਂਝ ਦਾ ਇਹਨਾਂ ਦੇ ਵੱਲੋਂ ਸਨੇਹਾ ਦਿੱਤਾ ਗਿਆ ਤਾਂ ਭਾਈ ਸਾਹਿਬ ਸਭ ਤੋਂ ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੈਂ ਮੇਰਾ ਨਾਮ ਗੁਰਦਿਆਲ ਸਿੰਘ ਆ ਪਿੰਡ ਖੈਰਾਵਾ ਦਾ ਮੈਂ ਜਗਵਾਨੀ ਟੀਵੀ ਦਾ ਸਾਡੇ ਪਿੰਡ ਆਉਣ ਤੇ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਜੀ ਅੱਛਾ ਬੜੀ ਚਰਚਾ ਹੋ ਰਹੀ ਆ ਬੜਾ ਸਰਾਇਆ ਵੀ ਜਾ ਰਿਹਾ ਇਸ ਕਾਰਜ ਨੂੰ ਕਿਵੇਂ ਖਿਆਲ ਆਇਆ ਕਿ ਸ਼ਾਈ ਇਮਾਮ ਜੀ ਤੋਂ ਇਸ ਦਾ ਨੀਂ ਪੱਥਰ ਖਵਾਇਆ ਜਾਵੇ ਸਭ ਖਿਆਲ ਤੇ ਪ੍ਰਮਾਤਮਾ ਲਿਓਣ ਵਾਲਾ ਠੀਕ ਹੈ ਨਾ ਕਹਿੰਦੇ ਸੁਪਨਾ ਵੱਡਾ ਲੈਣਾ ਜਾਂ ਸੋਚਣਾ ਉਹਦਾ ਕੋਈ ਮਾੜੀ ਗੱਲ ਨਹੀਂ ਵੱਡੇ ਸੁਪਨੇ ਲਾ ਕਰੋ ਪਰ ਜੇ ਮਹਾਰਾਜ ਬੁੱਧ ਦੇ ਤਦ ਪਹਿਲੇ ਅਸੀਂ ਗਏ ਸੀ ਆਵਾਮ ਜੀ ਕੋ ਲੁਧਿਆਣੇ ਮੈਂ ਗਿਆ ਸੀ ਪਹਿਲੇ ਇਕੱਲਾ ਹੀ ਗਿਆ ਸੀਗਾ ਉਹ ਆਵਾਮ ਜੀ ਨੂੰ ਮਿਲੇ ਸੀ ਜਦੋਂ ਉਹਨਾਂ ਨੇ ਮੈਨੂੰ ਪੁੱਛਿਆ ਸਿਕਿਉਰਿਟੀ ਵਾਲਿਆਂ ਨੇ ਕਿ ਤੁਸੀਂ ਪਹਿਲੇ ਮਿਲੇ ਮੈਂ ਕਹਾਂ ਜੀ ਨਹੀਂ ਕਹਿੰਦੇ ਟਾਈਮ ਲਿਆ ਮੈਂ ਕਹਾਂ ਜੀ ਨਹੀਂ ਤੇ ਕਹਿੰਦੇ ਫਿਰ ਪਤਾ ਨਹੀਂ ਤੁਹਾਨੂੰ ਟਾਈਮ ਬਿਜ਼ੀ ਨਾ ਹੋਣ ਮੈਂ ਕਹਾਂ ਜੀ ਕੋਈ ਗੱਲ ਨਹੀਂ ਮੈਂ ਫੇਰ ਆ ਜਾਾਂਗਾ ਤੇ 10-15 ਮਿੰਟ ਬਾਅਦ ਫਿਰ ਮੈਨੂੰ ਸਿਕਿਉਰਿਟੀ ਵਾਲਿਆਂ ਨੇ ਆਵਾਮ ਜੀ ਆ ਗਏ ਫਿਰ ਉਹਨਾਂ ਨੇ ਮੈਨੂੰ ਬੁਲਾਇਆ ਕਹਿੰਦੇ ਹਾਂਜੀ ਜੀ ਮੈਂ ਪਹਿਲੀ ਮੇਰੀ ਮੁਲਾਕਾਤ ਸੀਗੀ ਜੀ ਅੱਛਾ ਤੇ ਮੈਂ ਜਦੋਂ ਉਹਨਾਂ ਨੂੰ ਮਿਲਿਆ ਮੈਂ ਕਹਾਂ ਜੀ ਇੱਦਾਂ- ਕੱਲਾ ਹੀ ਆਇਆ ਤੁਹਾਡੇ ਕੋਲ। ਹੂੰ। ਕਈ ਵੀਰ ਬੰਦੇ ਨੂੰ ਹੁੰਦਾ ਨਾ ਵੀ ਗੁਰਦਰਾ ਸਾਹਿਬ ਦਾ ਨੀਂਹ ਪੱਥਰ ਇਕੱਲਾ ਹੀ ਚੌਧਰੀ ਬਣਿਆ ਵੀ ਆਏ ਆ। ਮੈਂ ਕਹਾਂ ਜੀ ਮੈਂ ਕੱਲਾ ਆਇਆ ਬਾਕੀ ਮੇਰੀ ਕਮੇਟੀ ਵਾਲੇ ਆਣਗੇ। ਹਾਂ। ਤੇ ਕਹਿੰਦੇ ਕੋਈ ਗੱਲ ਨਹੀਂ ਕਹਿੰਦੇ ਤੁਸੀਂ ਡੇਟ ਰੱਖ ਲਓ ਫਿਰ ਅਸੀਂ। ਫਿਰ ਅਸੀਂ ਖਰਾੜਗੜ ਬਾਬਾ ਕੇਵਲ ਸਿੰਘ ਜੀ ਉਹਨਾਂ ਕੋਲ ਗਏ। ਰਵਿਦਾਸ ਮਹਾਰਾਜ ਦਾ ਗੁਰਦਰਾ ਸਾਹਿਬ ਖਰਾੜਗੜ। ਉਹਨਾਂ ਕੋਲ ਗਏ ਉਹਨਾਂ ਕੋਲ ਟਾਈਮ ਲਿਆ ਬਾਬਾ ਮੇਜਰ ਦਾਸ ਜੀ ਉਹਨਾਂ ਕੋਲ ਟਾਈਮ ਲਿਆ। ਫਿਰ ਬਾਬਾ ਜਸਪਾਲ ਜੀ ਉਹਨਾਂ ਵੀ ਉਹ ਵੀ ਆਏ ਇੱਥੇ। ਫਿਰ ਜਦੋਂ ਟਾਈਮ ਲਿਆ ਫਿਰ ਉਸ ਤੋਂ ਬਾਅਦ ਅਸੀਂ ਦ ਠੀਕ ਹੈ ਸਾਡੇ ਕਮੇਟੀ ਦੇ ਮੈਂਬਰ ਗਏ ਜਦੋਂ ਆਬਾਮ ਜੀ ਦੇ ਕੋਲ ਗਏ ਅਸੀਂ ਦੱਸਿਆ ਜੀ ਇੱਦਾਂ ਕਰਕੇ ਆ ਵੀ ਡੇਟ ਅਸੀਂ 5 ਜਨਵਰੀ ਰੱਖ ਲਈ ਹੈ ਤੇ ਕਹਿੰਦੇ ਯਾਰ ਉਸ ਦਿਨ ਸ਼ੁੱਕਰਵਾਰ ਆ ਰਿਹਾ ਮੈਂ ਕਹਾ ਹਾਂ ਜੀ ਕਹਿੰਦੇ ਦੀ ਚੇਂਜ ਮੈਂ ਕਹੀ ਸ਼ੁੱਕਰਵਾਰ ਮੈਂ ਆਪੇ ਜੁਮੇ ਦੀ ਨਿਵਾਜ ਦਾ ਰੱਖਿਆ ਸੀ ਤੇ ਬੜੇ ਖੁਸ਼ ਹੋਏ ਉਹਨਾਂ ਨੇ ਉਸ ਲਈ ਆਪਣਾ ਫੋਨ ਲਿਆ ਪੀਐਸਓ ਸਾਹਿਬ ਨੂੰ ਫੋਨ ਲਾਇਆ ਤੇ ਆਪਣੇ ਵੀ ਨੋਟ ਕਰ ਲਿਆ ਕਹਿੰਦੇ ਜੀ ਅਸੀਂ ਆਵਾਂਗੇ ਜਦੋਂ ਉਹ ਨਹੀਂ ਆਉਣ ਜਦੋਂ ਇੱਥੇ ਆਣਾ ਸੀ ਨਾ ਆਣ ਤੱਕ ਤਾਂ ਸਾਡੇ ਇੱਦਾਂ ਹੀ ਰਿਹਾ ਵੀ ਕੋਈ ਨਹੀਂ ਜਦੋਂ ਆਏ ਆ ਫਿਰ ਸੰਗਤਾਂ ਦਾ ਇਦਾਂ ਦਾ ਮਤਲਬ ਪਿਆਰ ਸਤਿਕਾਰ ਦੇ ਕੇ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਕੋਈ ਲਫ਼ਜ਼ ਨਹੀਂ ਅੱਛਾ ਜਦੋਂ ਇਹ ਸੁਨੀਆ ਲੈ ਕੇ ਤੁਸੀਂ ਗਏ ਸ਼ਾਹੀ ਇਮਾਮ ਹੁਣਾਂ ਨੂੰ ਜਦੋਂ ਦੱਸਿਆ ਕਿ ਅਸੀਂ ਗੁਰੂ ਘਰ ਦੀ ਇਮਾਰਤ ਦਾ ਨਿਰਮਾਣ ਕਰ ਰਹੇ ਹਾਂ ਤਾਂ ਤੁਹਾਡੇ ਤੋਂ ਨਹੀਂ ਪੱਥਰ ਰਖਾਉਣਾ ਤਾਂ ਕਿਹੋ ਜਿਹਾ ਰਿਸਪੌਂਸ ਸੀ ਉਹਨਾਂ ਦਾ ਉਹਨਾਂ ਦਾ ਰਿਸਪੌਂਸ ਹੀ ਬਹੁਤ ਉਹ ਕਹਿੰਦੇ ਸੀ ਤੁਸੀਂ ਮੀਆਂ ਮੀਰ ਜੀ ਦੀ ਯਾਦ ਤਾਜ਼ਾ ਕਰਵਾ ਰਹੇ ਸਾਨੂੰ ਸਾਨੂੰ ਉਹਨਾਂ ਦੀ ਯਾਦ ਆ ਰਹੀ ਹੈ ਕਿ ਗੁਰੂ ਸਾਹਿਬ ਦੀ ਬਖਸ਼ਿਸ਼ ਸਾਨੂੰ ਕੋਈ ਨਹੀਂ ਅਸੀਂ ਏਡੇ ਕੋਈ ਐਜੂਕੇਟਿਡ ਨਹੀਂ ਐਨੇ ਪੜ੍ਹੇ ਲਿਖੇ ਨਹੀਂ ਹੈ ਵੀ ਜਿਹੜੇ ਸਾਨੂੰ ਅਸੀਂ ਬਹੁਤ ਬੁੱਧੀਜੀਵੀ ਆ ਮਹਾਰਾਜ ਨੇ ਬਸ ਇਦ ਚੱਲ ਪਏ ਉਸ ਪੁਰ ਨੂੰ ਤੁਸੀਂ ਦੱਸਿਆ ਕਿ ਜਦੋਂ ਪਹਿਲੀ ਵਾਰ ਹੀ ਮੈਂ ਗਿਆ ਉਹਨਾਂ ਕੋਲ ਤਾਂ ਮੈਂ ਇਕੱਲਾ ਹੀ ਚਲਾ ਗਿਆ ਫਿਰ ਪਿੰਡ ਦੇ ਵਿੱਚ ਸਲਾਹ مشورہ ਕਰਗੇ ਸੀ ਮਾਤਾ ਪਾਗੇ ਸੀਗੇ ਕਿ ਜਾਂ ਤੁਹਾਡੇ ਖਿਆਲ ਸੀ ਇਹ ਨਹੀਂ ਮੈਂ ਪਹਿਲੇ ਜਦੋਂ ਗਿਆ ਸੀ ਮੈਂ ਇਕੱਲਾ ਹੀ ਗਿਆ ਸੀਗਾ ਫਿਰ ਜਦੋਂ ਮੈਂ ਆਣ ਕਈ ਵਾਰੀ ਇਦਾਂ ਹੁੰਦੀ ਦੇਖੋ ਜਦੋਂ ਤੁਸੀਂ ਇਦਾਂ ਦੀਆਂ ਸ਼ਕਤੀਆਂ ਤੋਂ ਤੇ ਇਦਾਂ ਦੀਆਂ ਰੂਹਾਂ ਤੋਂ ਜਾਣਦੇ ਆ ਜ਼ਰੂਰੀ ਨਹੀਂ ਤੁਹਾਨੂੰ ਜਾਂਦਿਆਂ ਨਹੀਂ ਤੁਹਾਡੇ ਖੈਰ ਪੈ ਜਾਏ ਜਾਂ ਤੁਹਾਨੂੰ ਹਾਂ ਕਰ ਦੇਣ ਕਈ ਵਾਰੀ ਉਹਨਾਂ ਦੇ એનર્ਜੀ ਮੇ ਆ ਹੁਣ ਪੂਰੇ ਪੰਜਾਬ ਦੇ ਹੈਗੇ ਹਨਾ ਹੋ ਸਕਦਾ ਉਹਨਾਂ ਦਾ ਟਾਈਮ ਨਾ ਹੁੰਦਾ ਕਈ ਵਾਰ ਫਿਰ ਸਾਰਿਆਂ ਦੀ ਸੋਚ ਜਿਹੜੀ ਇੱਕ ਕਈ ਵਾਰੀ ਚਾਰ ਬੰਦੇ ਜਾਂ ਪੰਜ ਬੰਦੇ ਦੋ ਮਿਲਦੇ ਹੁਣ ਤਿੰਨਾਂ ਦੀ ਨਾ ਸੋਚ ਮਿਲੇ ਮੈਂ ਇਕੱਲਾ ਇਸ ਕਰਕੇ ਗਿਆ ਵੀ ਜੇ ਟਾਈਮ ਦਾ ਸਾਡਾ ਅੱਗਾ ਪਿੱਛਾ ਹੋਊਗਾ ਜਾਂ ਕੁਝ ਵੀ ਆ ਉਹ ਆਪਾਂ ਉਹਨੂੰ ਕਵਰ ਕਰ ਲਾਂਗੇ ਤੇ ਫਿਰ ਜਦੋਂ ਮੈਂ ਉੱਥੋਂ ਆਣ ਕੇ ਫਿਰ ਮੈਂ ਆਪਣੀ ਕਮੇਟੀ ਨੇ ਸਾਰਿਆਂ ਨੂੰ ਸਲਾਹ ਕੀਤੀ ਵੀ ਸ਼ਾਈ ਆਬਾਮ ਜੀ ਨੂੰ ਕਹਿੰਦੇ ਉਹ ਆ ਜਾਣਗੇ ਮਤਲਬ ਸਾਰਿਆਂ ਨੂੰ ਵੀ ਮੈਂ ਕਹੇ ਜੀ ਉਹ ਆਣਗੇ ਆਪਾਂ ਜਾਣਾ ਉਹਨਾਂ ਨੂੰ ਸੱਦਾ ਪੱਤਰ ਦੇਣ ਵਾਸਤੇ ਫਿਰ ਅਸੀਂ ਉਹਨਾਂ ਨੇ ਸਾਨੂੰ ਇੱਥੇ ਤੱਕ ਆਫਰ ਦਿੱਤੀ ਵੀ ਤੁਸੀਂ ਫੋਨ ਤੇ ਹੀ ਕਹਦੇ ਹੋ ਅਸੀਂ ਆ ਜਾਾਂਗੇ ਪਰ ਸਾਡੀ ਕਮੇਟੀ ਨੇ ਸਾਡੇ ਪ੍ਰਧਾਨ ਜਣ ਸਾਰੇ ਨਹੀਂ ਫੈਸਲਾ ਲਿਆ ਵੀ ਨਹੀਂ ਜੇ ਸੱਦਾ ਪੱਤਰ ਤੇ ਫੋਨ ਤੇ ਨਹੀਂ ਅਸੀਂ ਜਾ ਕੇ ਹੀ ਦਵਾਂਗੇ ਸੱਦਾ ਪੱਤਰ ਫਿਰ ਉੱਥੇ ਜਾ ਕੇ ਆਏ ਉਹਨਾਂ ਨੂੰ ਫਿਰ ਸੱਦਾ ਪੱਤਰ ਦੇ ਕੇ ਆਏ ਫਿਰ ਸਾਡੇ ਨਾਲ ਦਸੂਏ ਵਾਲੇ ਵੀ ਉਹਨਾਂ ਦੇ ਨਾਲ ਆਵਾਮ ਜੀ ਆਏ ਸਾਰੇ ਆਏ ਠੀਕ ਹੈ ਹਾਂ ਅੱਛਾ ਮੁਸਲਮਾਨ ਵੀਰ ਵੀ ਸਾਡੇ ਨਾਲ ਮੌਜੂਦ ਹੈਗੇ ਨੇ ਤਾਂ ਤੁਸੀਂ ਇਸੇ ਪਿੰਡ ਦੇ ਹੋ ਮੈਂ ਦਸੂਏ ਤੋਂ ਹੀ ਆ ਜੀ ਅਬਦੁਲ ਬਾਸੀਦ ਮੇਰਾ ਨਾਮ ਹੈ ਮੈਂ ਇੱਥੇ ਦਸੂਏ Eidਗਾਚਾ ਇਮਾਮਤ ਕਰੋਂਦਾ ਹਾਂ ਤਕਰੀਬਨ 10-12 ਸਾਲ ਮੈਨੂੰ ਇੱਥੇ ਹੋ ਗਏ ਇਮਾਮਤ ਕਰੋਂਦੇ ਹੋਏ ਕਿਵੇਂ ਦੇਖਦੇ ਹੋ ਤੁਸੀਂ ਇਸ ਕਾਰਜ ਨੂੰ ਤੁਸੀਂ ਵੀ ਉਸ ਦਿਨ ਇੱਥੇ ਹੀ ਹੋਵੋਗੇ ਮੈਂ ਸ਼ਾਈ ইমাম ਸਾਹਿਬ ਦੇ ਨਾਲ ਹੀ ਸੀਗਾ ਜੀ ਜੀ ਤੋ ਬਾਕੀ ਜਿਸ ਵੇਲੇ ਮੈਨੂੰ ਪਤਾ ਚਲਾ ਮੈਨੂੰ ਪਹਿਲਾਂ ਹੀ ਪਤਾ ਚੱਲ ਗਿਆ ਸੀ ਕਿ ਸ਼ਾਈ ইমাম ਸਾਹਿਬ ਇੱਥੇ ਆ ਰਹੇ ਨੇ ਹਾਂ ਤੋ ਮੈਂ ਅਲਫ਼ਾਜ਼ ਦੇ ਵਿੱਚ ਆਪਣੀ ਖੁਸ਼ੀ ਨੂੰ ਬਿਆਨ ਨਹੀਂ ਕਰ ਸਕਦਾ ਲੇਕਿਨ ਫਿਰ ਵੀ ਮੈਨੂੰ ਦਿਲੋਂ ਬਹੁਤ ਬਹੁਤ ਖੁਸ਼ੀ ਹੋਈ ਮੈਨੂੰ ਖੁਸ਼ੀ ਇਸ ਲਈ ਹੋਈ ਕਿ ਇੱਥੇ ਖੇਰਾਬਾਦ ਦੇ ਵਿੱਚ ਯਾਦ ਤਾਜ਼ਾ ਹੋਈ ਯਾਦ ਕਿਹੜੀ ਤਾਜ਼ਾ ਹੋਈ ਕਿ ਸ਼੍ਰੀ ਦਰਬਾਰ ਸਾਹਿਬ ਦਾ ਨਹੀਂ ਪੱਥਰ ਜਿਹੜਾ ਹੈਗਾ ਉਹ ਗੁਰੂ ਸਾਹਿਬ ਨੇ ਸਾਈ ਮੀਆਂ ਮਿਰਜੂ ਤੋ ਰਖਵਾਇ ਸੀਗਾ ਵਹੀ ਯਾਦ ਇੱਥੇ ਤਾਜ਼ਾ ਹੋਈ ਹੋਰ ਸ਼ਾਹੀਮਾਮ ਸਾਹਿਬ ਦੇ ਨਾਲ ਆਪਾਂ ਜੁਆਇੰਟ ਨੇ ਸ਼ਾਹੀਮਾਮ ਸਾਹਿਬ ਦੀ ਇਹ ਸੋਚ ਹੈਗੀ ਇਸ ਵਿਲੇ ਕਿ ਪੰਜਾਬ ਦੇ ਲਈ ਪੰਜਾਬੀ ਭਾਈਚਾਰੇ ਦੇ ਲਈ ਹੋਰ ਜਿਹੜੀ ਸੱਡੀ ਮਾਂ ਬੋਲੀ ਹੈ ਪੰਜਾਬੀ ਪੰਜਾਬੀ ਦੇ ਲਈ ਕਿੱਦਾਂ ਔਰ ਆਪਣੇ ਮੁਲਕ ਦੇ ਲਈ ਭਾਰਤ ਦੇ ਲਈ ਕਿੱਦਾਂ ਕੰਮ ਕੀਤਾ ਜਾਬ ਅੱਛਾ ਇਹ ਬੜੀ ਚੰਗੀ ਗੱਲ ਹੈਗੀ ਆ ਤਾਂ ਜਿਵੇਂ ਤੁਸੀਂ ਉਹਦਣ ਇੱਥੇ ਆਏ ਮੈਨੂੰ ਲੱਗਦਾ ਕਿ ਸ਼ਾਇਦ ਇਹ ਪਹਿਲੀ ਵਾਰੀ ਹੋਊਗਾ ਕਿਤੇ ਸ਼ਾਈ ਇਮਾਮ ਵੀ ਕਿਸੇ ਗੁਰੂ ਘਰ ਦੀ ਇਮਾਰਤ ਦਾ ਨਿਰਮਾਣ ਕਰਨ ਗਏ ਹੋਵੋ ਜਾਂ ਤੁਸੀਂ ਵੀ ਗਏ ਹੋਵੋ ਤਾਂ ਇੱਥੇ ਫਿਰ ਲੋਕਾਂ ਦਾ ਰਿਸਪੌਂਸ ਤੁਹਾਨੂੰ ਕਿਵੇਂ ਲੱਗਾ ਮੇਰੀ ਲਾਈਫ ਦੇ ਵਿੱਚ 10-12 ਸਾਲ ਹੋ ਗਏ ਮੈਨੂੰ ਇਮਾਮਤ ਕਰਨ ਦੇ ਹੋਏ ਤਾਂ ਮੈਂ ਆਪਣੇ ਸਿੱਖ ਪਰਾਂ ਦੇ ਬਹੁਤ ਸਾਰੇ ਪ੍ਰੋਗਰਾਮ 'ਚ ਆਇਆ ਮੈਂ ਤਾਂ ਗੁਰਦੁਆਰੇ 'ਚ ਵੀ ਪ੍ਰੋਗਰਾਮ 'ਚ ਗਿਆ ਮੈਂ ਬਹੁਤ ساری ਜਗ੍ਹਾ ਪ੍ਰੋਗਰਾਮ 'ਚ ਪਹੁੰਚਾ ਮੈਂ ਲੇਕਿਨ ਮੇਰੀ ਲਾਈਫ ਦੇ ਵਿੱਚ ਇਹ ਪਹਿਲਾ ਪ੍ਰੋਗਰਾਮ ਸੀਗਾ ਜਿਹੜਾ ਮੇਰੇ ਸਾਹਮਣੇ ਬਿਲਕੁਲ ਲਾਈਵ ਇੱਕ ਤਾਂ ਵੀਡੀਓ ਦੇਖਦਾ ਬੰਦਾ ਲੇਕਿਨ ਇਹ ਵੀਡੀਓ ਨਹੀਂ ਇਹ ਮੇਰੇ ਸਾਹਮਣੇ ਲਾਈਵ ਬਿਲਕੁਲ ਸ਼ਾਹੀ ਇਮਾਮ ਸਾਹਿਬ ਨੇ ਮੈਨੇ ਸਾਹਮਣੇ ਨਹੀਂ ਪੱਥਰ ਰੱਖਿਆ ਤਾਂ ਰਿਸਪੌਂਸ ਕਿਵੇਂ ਦਾ ਆਇਆ ਫਿਰ ਜਦੋਂ ਤੁਸੀਂ ਵੀ ਵੀਡੀਓ ਪਾਈ ਹੋਏਗੀ ਬਹੁਤ ਸਾਰੇ ਲੋਕਾਂ ਨੇ ਦੇਖਿਆ ਹੋਈਆਂ ਇਸ ਤੋਂ ਬਾਅਦ ਰਿਸਪੌਂਸ ਇਹ ਆਇਆ ਕਿ ਸਾਡੇ ਜਿਹੜਾ ਮੁ슬ਮਨ ਬਾਇਚਾਰ ਆਪਣੇ ਲੱਗੇ ਸੱਗੇ ਇੱਥੇ ਵੀ ਹੈਗਾ ਉਹਨਾਂ ਦੇ ਮੈਨੂੰ ਫੋਨ ਆਇਆ ਕਿ ਸਾਨੂੰ ਉਸ ਵੇਲੇ ਨਾਲ ਲੈ ਲੰਦੇ ਸਾਨੂੰ ਆਪਾਂ ਵੀ ਨਾਲ ਚੱਲਦੇ ਤੋ ਉਹਨਾਂ ਨੇ ਵੀ ਆਪਾਂ ਨੂੰ ਵਧਾਈ ਦਿੱਤੀ ਬੱਕੀ ਬਾਹਰਲੀ ਕੰਟਰੀ ਦੇ ਜਿਹੜੇ ਮੇਰੇ ਸੱਜਣ ਮਿੱਤਰ ਨੇ ਕੈਨੇਡਾ ਤੋਂ ਅਮਰੀਕਾ ਤੋਂ ਸਾਊਦੀਆ ਅਰਬ ਤੋਂ ਦੁਬਈ ਤੋਂ ਉਹਨਾਂ ਦੇ ਵੀ ਫੋਨ ਆਏ ਕਿ ਇਹ ਬਹੁਤ ਵਧੀਆ ਕੰਮ ਇੱਥੇ ਖੈਰਾਬਾਦ ਦੇ ਵਿੱਚ ਦਸਵੇਂ ਦੇ ਵਿੱਚ ਬਹੁਤ ਵਧੀਆ ਕੰਮ ਹੋਇਆ ਔਰ ਇਦਾਂ ਦੇ ਕੰਮ ਦੀ ਬਹੁਤ ਸਾਰੀ ਇਸ ਵੇਲੇ ਲੋੜ ਨੇ ਕਿਉਂਕਿ ਜਿਹੜਾ ਫਿਰਕੂ ਅੰਸਰ ਨੇ ਉਹ ਆਪਣਾ ਨਫ਼ਰਤ ਦਾ ਕੰਮ ਕਰਦੇ ਪਏ ਲੇਕਿਨ ਜਿਹੜੇ ਜਿਹੜੇ ਬੰਦੇ ਆਪਣੇ ਗੁਰੂ ਨੂੰ ਮੰਨਦੇ ਆਪਣੇ ਧਾਰਮਿਕ ਗ੍ਰੰਥ ਨੂੰ ਮੰਨਦੇ ਤੋ ਉਹ ਬੰਦਾ ਉਹ ਬੰਦੇ ਹਮੇਸ਼ਾ ਪਿਆਰ ਦਾ ਮੈਸੇਜ ਬਾਕੀ ਚੰਗਾ ਸੁਣਿਆ ਹੈਗਾ ਤਾਂ ਭਾਈ ਸਾਹਿਬ ਤੁਸੀਂ ਗਰੰਤੀ ਸਿੰਘ ਹੋ ਇੱਥੇ ਅੱਛਾ ਜੀ ਜੀ ਅੱਛਾ ਇਸ ਕਾਰਜ ਦੀ ਬੜੀ ਜਿਹੜੀ ਇਹ ਸਲਾਘਾ ਹੋ ਰਹੀ ਹੈ ਕਿਵੇਂ ਦੇਖਦੇ ਹੋ ਤੁਸੀਂ ਫਿਰ ਜਦੋਂ ਇਹ ਵਿਚਾਰ ਸਾਰਿਆਂ ਨੇ ਕੀਤਾ ਫਿਰ ਤੁਹਾਡੇ ਨਾਲ ਵੀ ਇਹ ਵਿਚਾਰ مشورہ ਹੋਇਆ ਉਦੋਂ ਹਾਂ ਜੀ ਸਾਡੇ ਨਾਲ ਸਲਾਹ ਸਾਰੇ ਨਾਲ ਕਮੇਟੀ ਸਾਰੇ ਸਲਾਹ ਕੀਤੀ ਆ ਸਲਾਹ ਕੀਤੀ ਵੀ ਆਪਾਂ ਆ ਕੰਮ ਕਰ ਰਹੇ ਆ ਹਮ ਸਭ ਤੋਂ ਵਧੀਆ ਕੰਮ ਆ ਜਿਹੜਾ ਸਾਰੇ ਧਰਮਾਂ ਨੂੰ ਇਕੱਠੇ ਕਰਕੇ ਇਕੱਠੇ ਕਰਨਾ ਮਾਲਜਪੁਰੂਣਾ ਹਮ ਸਭ ਤੋਂ ਵਧੀਆ ਕੰਮ ਹੈ ਤੇ ਇਹਦੀ ਪ੍ਰਸਾਸਾ ਬਿਤਾਰੀ ਦੁਨੀਆ ਤੇ ਹੋਈ ਹੈ ਹਾਂਜੀ ਤੇ ਕੋਈ ਕੋਈ ਫਰਕ ਕੋਈ ਕੋਈ ਫਰਕ ਨਹੀਂ ਕੋਈ ਦੁਨੀਆ ਇਸ ਪ੍ਰਮਾਤਮਕ ਹੈਗਾ ਪਰ ਸਾਡੇ ਮੰਨ ਦੇ ਰਾਰ ਅਲੱਗ ਲੱਗੇਗੇ ਆ ਜਿਦੇ ਗੁਰੂ ਨਾਨਕ ਦੇਵ ਜੀ ਸੰਗਤਾਂ ਜਿਹੜੀਆਂ ਕਿਸੇ ਨਾ ਨਫਰਤ ਨਹੀਂ ਕਰਦੀਆਂ ਉਹ ਹਮੇਸ਼ਾ ਹੀ ਪਿਆਰ ਦਾ ਸਬੂਤ ਦਿੰਦੀਆਂ ਹੈਗੀਆਂ ਤੇ ਕਿਸੇ ਨਿੰਦਿਆ ਨਹੀਂ ਕਰਦੀਆਂ ਹਮੇਸ਼ਾ ਹੀ ਲੋਕਾਂ ਨੂੰ ਘੋੜਾ ਵਿੱਚ ਲੈਂਦੀਆਂ ਹੈਗੀਆਂ ਜਿ ਗੁਰੂ ਨਾਨਕ ਦੇਵ ਜੀ ਹੈਗੀਆਂ ਲੋਕਾਂ ਨੂੰ ਪਿਆਰ ਦਾ ਸਬੂਤ ਦਿੰਦੀਆਂ ਹਨ ਕਦੀ ਵੀ ਕਿਸੇ ਨਾਲ ਨਿੰਦਿਆ ਚੁਗਲੇ ਨਹੀਂ ਕਰਦੀਆਂ ਉਹ ਹਮੇਸ਼ਾ ਹੀ ਉਹਨਾਂ ਦੀ ਜਿਹੜੀ ਸੋਚ ਆ ਉਹ ਪੋਜ਼ਿਟਿਵ ਨੈਗੇਟਿਵ ਨਹੀਂ ਹੈ ਅੱਛਾ ਬਾਬਾ ਜੀ ਵਾਕਈ ਇੱਕ ਚੰਗਾ ਮਹਿਸੂਸ ਹੁੰਦਾ ਜਿਵੇਂ ਕਿਤਾਬਾਂ ਦੇ ਵਿੱਚ ਤਾਂ ਪੜਿਆ ਸੀਗਾ ਕਿ ਸਾਈ ਮੀਆਂ ਮੀਰ ਜੀ ਨੇ ਜਿਹੜਾ ਦਰਬਾਰ ਸਾਹਿਬ ਦਾ ਨਹੀਂ ਪੱਥਰ ਰੱਖਿਆ ਤਾਂ ਉਹ ਚੀਜ਼ਾਂ ਮੈਨੂੰ ਲੱਗਦਾ ਕਿ ਉਹਨਾਂ ਦੇ ਰਸਤਿਆਂ ਤੇ ਚੱਲ ਕੇ ਜਿਵੇਂ ਇਹ ਅੱਗੇ ਅੱਗੇ ਜਿਹੜੀ ਆ ਨਵੀਂ ਜਿਹੜੀ ਰਵਾਇਤ ਤੋਰੀ ਜਾ ਰਹੀ ਆ ਲੱਗਦਾ ਕਿ ਅੱਗੇ ਅਜਿਹੇ ਕੰਮ ਕਰਨੇ ਚਾਹੀਦੇ ਨੇ ਇਹੋ ਜੇ ਕੰਮ ਕਰਨ ਵਿੱਚ ਸਾਨੂੰ ਰੁਚੀ ਚਾਹੀਦੀ ਆ ਸਾਨੂੰ ਹਮੇਸ਼ਾ ਹੀ ਸੋਚਣਾ ਚਾਹੀਦਾ ਵੀ ਆਪਾਂ ਸਾਰੇ ਲੜਕੇ ਤੁਰ ਗਏ ਤੇ ਜਿਹੜੇ ਪੁਰਾਣੇ ਇਤਿਹਾਸ ਆ ਉਹਨੂੰ ਆਪਾਂ ਫੇਰ ਲੋਕਾਂ ਤੱਕ ਲੋਕਾਂ ਤੱਕ ਜਾਗਰ ਕਰੀਏ ਵੀ ਜਿਹੜਾ ਸਾਡਾ ਇਤਿਹਾਸ ਹੈਗਾ ਆ ਬਹੁਤ ਹੀ ਵਧੀਆ ਇਤਿਹਾਸ ਹੈਗਾ ਇਹ ਇਤਿਹਾਸ ਹਮੇਸ਼ਾ ਹੀ ਹਰਮਦਰ ਸਾਹਿਬ ਦੀ ਜਿਹੜੀ ਨੀ ਹੈ ਸਾਈ ਮੀਆਂਮੀਂਦਰ ਖਾਇਸ ਗੁਰੂ ਅਰਜਨ ਦੇਵ ਜੀ ਨਾਲ ਇਸ ਕਰਕੇ ਇੱਕ ਲੋਕਾਂ ਨੂੰ ਸਾਰੀ ਦੁਨੀਆ ਨੂੰ ਪਿਆਰ ਦਾ ਸਬੂਤ ਦਿੱਤਾ ਸੀ ਵੀ ਪੇ ਹਿੰਦੂ ਉਸਨ ਸਾਰੇ ਸਭ ਅਸੀਂ ਭਾਈ ਭਾਈ ਖਤਰੀ ਭ੍ਰਮਣ ਸੂਦ ਵੈਸ ਉਪਦੇਸ਼ ਚੋਂ ਨੂੰ ਸਾਂਝਾ ਹੈ ਹਾਂਜੀ ਅਭਲੇ ਅੱਲਾ ਨੂਰ ਪਾਇਆ ਕੁਦਰਤ ਕੇ ਸਾਹਬ ਨੇ ਇੱਕ ਨੂਰ ਤੇ ਸਭ ਜਨ ਕੋ ਪੁੱਛਿਆ ਕੌਣ ਪਲੇ ਕੋ ਬੰਦੇ ਵਾਕਈ ਇਹ ਚੰਗੀ ਗੱਲ ਹੈਗੀ ਤਾਂ ਅੱਛਾ ਭਾਈ ਸਾਹਿਬ ਜਿਵੇਂ ਪਿੰਡ ਦੇ ਵਿੱਚ ਵੀ ਕਹਿੰਦੇ ਨੇ ਕਿ ਘਰ ਦੇ ਵਿੱਚ ਵੀ ਜਿਹੜੀ ਆ ਇੱਕ ਸੋਚ ਨਹੀਂ ਕਈ ਵਾਰੀ ਹੁੰਦੀ ਜਿੱਦਾਂ ਇਹ ਤਾਂ ਪਿੰਡ ਦੇ ਵਿੱਚ ਤਾਂ ਫੈਸਲੇ ਲੈਣੇ ਬੜੇ ਕਈ ਵਾਰੀ ਔਖੇ ਹੋ ਜਾਂਦੇ ਨੇ ਤਾਂ ਪਿੰਡ ਦੇ ਵਿੱਚ ਵੀ ਬਹੁਤ سارے ਲੋਕ ਹੁੰਦੇ ਨੇ ਜਿਨ੍ਹਾਂ ਦੀ ਵੱਖਰੀ ਵੱਖਰੀ ਮਤ ਹੁੰਦੀ ਹੈ ਤਾਂ ਫਿਰ ਇਹ ਸਹਿਮਤੀ ਬਣ ਗਈ ਸੀਗੀ ਸੌਖੀ ਬਿਲਕੁਲ ਜੀ ਪਿੰਡ ਦੇ ਵਿੱਚ ਜਦੋਂ ਇਹ ਪਤਾ ਲੱਗਾ ਕਿ ਸਾਡੇ ਗੁਰਦੁਆਰਾ ਸਾਹਿਬ ਦੀ ਇਨੀ ਪੱਥਰ ਮਤਲਬ ਜੋ ਰੱਖਣਾ ਹੈਗਾ ਤੇ ਵਕ ਵਕ ਸਾਡੇ ਕੋਲ ਜਦਾਂ ਸ਼ਾਹੀ ਮਾਮ ਜੀ ਆਏ ਤੇ ਬਾਬਾ ਕੇਵਲ ਸਿੰਘ ਜੀ ਆਏ ਖਰਾਲਗੜ ਤੋਂ ਮਹਾਪੁਰਸ਼ ਆਏ ਹੋਰ ਵੀ ਮਹਾਪੁਰਸ਼ ਆਏ ਜਦੋਂ ਇਹ ਮਤਲਬ ਪਿੰਡ 'ਚ ਪਤਾ ਲੱਗਾ ਬਾਕੀ ਇੱਕ ਖੁਸ਼ੀ ਦੀ ਲਹਿਰ ਪਿੰਡ ਦੇ ਵਿੱਚ ਹੋਈ ਕੋਈ ਇਹਦਾ ਕੋਈ ਵਿਰੋਧ ਨਹੀਂ ਹੋਇਆ ਕੋਈ ਕੁਝ ਨਹੀਂ ਇਹ ਤਾਂ ਅਸੀਂ ਚਾਹੁੰਦੇ ਸੀਗੇ ਵੀ ਸਾਰੇ ਜਿਹੜੇ ਧਰਮਾਂ ਦੇ ਬੰਦੇ ਆਉਣ ਲੀਡਰ ਆਉਣ ਤੇ ਜਿਹੜੇ ਗੁਰੂ ਘਰ ਨੂੰ ਮੰਨਦੇ ਆ ਸਾਰੇ ਧਰਮਾਂ ਦੇ ਆਉਣ ਤੇ ਇਹ ਕੰਮ ਕਰਨ ਇਹ ਤਾਂ ਬਹੁਤ ਵਧੀਆ ਇੱਕ ਮਿਸਾਲ ਆ ਇਹ ਭਾਈਚਾਰਕ ਸਾਜ ਇਹ ਵਧਾਉਂਦੀ ਆ ਇਹਦੇ ਨਾਲ ਅਸੀਂ ਚਾਹੁੰਦੇ ਆ ਕਿ ਸਾਰਿਆਂ ਦੇ ਵਿੱਚ ਜਿਹੜਾ ਇਹ ਪਰਿਵਾਰਿਕ ਸਾਜ ਜਿਹੜੀ ਆ ਇਹ ਦੁਆਰਾ ਤੋਂ ਪਵੇ ਕਿ ਆਪਾਂ ਨਾ Hindu, Muslim, Sikh, Isai ਕੋਈ ਵੀ ਆਪਸ ਵਿੱਚ ਲੜਨ ਨਾ ਆਪਸ ਵਿੱਚ ਭਾਈਚਾਰਾ ਜਿਹੜਾ ਬਣਿਆ ਰਵੇ ਕੈਮਰਾ ਬਈ ਇਦਾਂ ਨਹੀਂ ਜਿਹੜੀ ਇਹ ਚੀਜ਼ਾਂ ਇਹ ਹੁੰਦੀਆਂ ਰਹਿਣ ਤਾਂ ਇਹ ਸਾਨੂੰ ਭਾਈਚਾਰੇ ਦਾ ਪ੍ਰਤੀਕ ਦਿਖਾਈ ਦਿੰਦੀਆਂ ਆ ਤੇ ਅਸੀਂ ਆਸ ਕਰਦੇ ਆ ਕਿ ਅੱਗੇ ਤੋਂ ਹੋਰ ਵੀ ਇਦਾਂ ਦੇ ਕਈ ਕੰਮ ਹੁੰਦੇ ਰਹਿਣਗੇ ਜਿਹਦੇ ਨਾਲ ਸਾਡਾ ਇਹ ਪਰਿਵਾਰਕ ਭਾਈਚਾਰਾ ਸਾਹ ਜਿਹੜੀ ਆ ਉਹ ਬਣ ਹੀ ਰਵੇ ਬਾਕੀ ਚੰਗੀ ਗੱਲ ਹੈਗੀ ਆ ਅੱਛਾ ਇੱਕ ਸਵਾਲ ਰਹਿ ਗਿਆ ਸੀ ਮੇਰਾ ਕਿ ਜਿਵੇਂ ਇਹ ਤੁਸੀਂ ਸ਼ੁਰੂਆਤ ਕੀਤੀ ਇੱਕ ਚੰਗਾ ਉਪਰਾਲਾ ਕੀਤਾ ਤਾਂ ਪਿੰਡ ਦੇ ਵਿੱਚ ਵੀ ਮੁਸਲਿਮ ਭਾਈਚਾਰੇ ਦੀ ਆਬਾਦੀ ਹੈ ਨੇ ਪਿੰਡ ਚ ਮੁਸਲਮ ਭਾਈਚਾਰੇ ਦੀ ਨਹੀਂ ਸਾਡੇ ਬਜ਼ੁਰਗਾਂ ਦੇ ਟਾਈਮ ਇੱਥੇ ਜ਼ਰੂਰ ਸੀਗੇ ਜਿੱਦਾਂ ਮਸਜਿਦ ਸਾਡੇ ਅਗਲੇ ਪਿੰਡ ਵੀ ਮਸਜਿਦ ਸੀਗੀ ਸਾਡੇ ਇੱਧਰ ਵੀ ਮਸੀਤ ਹੈਗੀ ਆ ਪਹਿਲੇ ਇੱਥੇ ਮੁਸਲਮਾਨ ਭਾਈਚਾਰਾ ਸੀ ਪਾਕਿਸਤਾਨ ਬਣਨ ਤੋਂ ਪਹਿਲਾਂ ਠੀਕ ਹੈ ਠੀਕ ਹੈ ਨਾ ਜੀ ਇਸ ਕਰਕੇ ਬਾਕੀ ਮੈਂ ਕੁਝ ਦੱਸਣਾ ਚਾਹੁੰਦਾ ਹੀ ਮੈਂ ਗੱਲ ਭੁੱਲ ਗਿਆ ਚਲੋ ਜਦੋਂ ਇਹ ਕੈਮਰੇ ਦੇ ਅੱਗੇ ਤਾਂ ਫਿਰ ਤੁਹਾਨੂੰ ਪਤਾ ਵੀ ਬੜਾ ਔਖਾ ਹੈ ਨਾ ਸਵਾਲ ਵੀ ਜਾਂ ਕਿੰਨਾ ਮੈਂ ਜਦੋਂ ਮਲਾਨਾ ਜੀ ਦੇ ਕੋਲ ਜਾਣਾ ਸੀ ਨਾ ਸਭ ਤੋਂ ਮੇਰੇ ਸਤਕਾਰਯੋਗ ਹੈਗਾ ਇੰਸਪੈਕਟਰ ਅਮੀਰ ਸਿੰਘ ਜੀ ਮੈਂ ਉਹਨਾਂ ਨੂੰ ਮੇਕਅਪ ਆ ਜੀ ਭੇਦ-ਇਦਾ ਕਰਕੇ ਚੱਲਣਾ ਤੇ ਮੈਨੂੰ ਕਹਿੰਦੇ ਵੀ ਕਿੱਥੇ ਮੈਂ ਕਹਾ ਮੈਂ ਲੁਧਿਆਣੇ ਚੱਲਾਂ ਜੀ ਭੇਦਾਂ ਕਰਕੇ ਤੇ ਮੈਂ ਜਾਇਮਾ ਮੈਨੂੰ ਕਹਿੰਦੇ ਗਰਦਿਆਲ ਜਾਇਆ ਪਰ ਤੇਰੀ ਸੋਚ ਤਾਂ ਬਹੁਤ ਵਧੀਆ ਪਰ ਉਹ ਆ ਜਾਣਗੇ ਮੈਂ ਕਹਾਂ ਜੀ 100% 101% ਮੈਨੂੰ ਦਿਲ ਕਰਦਾ ਤੇ ਜਦੋਂ ਆਏ ਫਿਰ ਭਾਜੀ ਹੁਣਾਂ ਦਾ ਮੈਂ ਉਹਨਾਂ ਦਾ ਵੀ ਧੰਨਵਾਦ ਕਰਨਾ ਉਹਨਾਂ ਦਾ ਬਹੁਤ ਵੱਡਾ ਕਿਤੇ ਪ੍ਰੋਗਰਾਮ ਸੀਗਾ ਉਹਨਾਂ ਦੇ ਬੱਚੇ ਕੋਈ ਬਾਹਰੋਂ ਆਏ ਸੀਗੇ ਉਹਨੇ ਆਪਣੇ ਪ੍ਰੋਗਰਾਮ ਘਰੇਲੂ ਪ੍ਰੋਗਰਾਮ ਛੱਡ ਕੇ ਸਾਡਾ ਪੂਰਾ ਸਾਥ ਦਿੱਤਾ ਸਾਡਾ ਪੂਰਾ ਉਹਨਾਂ ਨੇ ਮਤਲਬ ਆਪਣੀ ਸਟੇਜ ਵੀ ਸੰਭਾਲੀ ਸਾਰਾ ਕੁਝ ਕੀਤਾ ਸਾਨੂੰ ਬਹੁਤ ਸਹਿਯੋਗ ਦਿੱਤਾ ਉਹਨਾਂ ਨੇ ਬਹੁਤ ਚੰਗੀ ਗੱਲ ਹੈ ਬਹੁਤ-ਬਹੁਤ ਧੰਨਵਾਦ ਤੁਹਾਡਾ ਗੱਲਬਾਤ ਕਰਨ ਦੇ ਲਈ ਸੋ ਇਹ ਖੈਰਾਬਾਦ ਪਿੰਡ ਦੇ ਲੋਕ ਹੈਗੇ ਨੇ ਤਾਂ ਬੜੀ ਵਧੀਆ ਇਹ ਤਸਵੀਰ ਹੈਗੀ ਆ ਸਿੱਖ ਔਰ ਮੁਸਲਮਾਨ ਵੀਰ ਇੱਕ ਜਿਹੜੇ ਨੇ ਸਾਥ ਖੜੇ ਹੈਗੇ ਨੇ ਤਾਂ ਇੱਥੇ ਜਦੋਂ ਨੀ ਪੱਥਰ ਦਾ ਸਮਾਗਮ ਹੋਇਆ ਤਾਂ ਉਦੋਂ ਵੀ ਇੱਥੇ ਇਕੱਠੇ ਜਿਹੜੇ ਸੀਗੇ ਉਹ ਨਜ਼ਰ ਆਇਆ ਤਾਂ ਇਹ ਇੱਕ ਭਾਈਚਾਰਕ ਸਾਂਝ ਦੀ ਤਸਵੀਰ ਹੈਗੀ ਆ ਜਿਹੜੀ ਪੰਜਾਬ ਦੇ ਵਿੱਚ ਹੀ ਦੇਖਣ ਨੂੰ ਮਿਲਦੀ ਹੈ ਕੈਮਰਾਮੈਨ ਸਾਹਿਬ ਦੇ ਨਾਲ ਮਨਪੀ ਸਿੰਘ ਕਾਲੂ ਜਗਬਣੀ ਟੀਵੀ ਹੁਸ਼ਿਆਰਪੁਰ